ਮੇਰੇ ਨਾਲ ਇਸ ਵੇਲੇ ਯੂ ਐਸ ਦੀ ਸਟੇਟ ਕੈਲੀਫੋਰਨੀਆ ਦੇ ਲਾਸ ਐਂਜਲਸ ਤੋਂ ਜੁੜੇ ਨੇ ਸਰਦਾਰ ਰਿਸ਼ਪਾਲ ਸਿੰਘ ਢੀਂਡਸਾ। ਸਰਦਾਰ ਰਿਸ਼ਪਾਲ ਸਿੰਘ ਢੀਂਡਸਾ ਜਿਹੜੇ ਕਿ ਯੂਨਾਈਟਿਡ ਸਿੱਖ ਮਿਸ਼ਨ ਰਨ ਕਰਦੇ ਨੇ, ਇਹਨਾਂ ਦੀਆਂ ਸੇਵਾਵਾਂ ਬਹੁਤ ਵੱਡੀਆਂ ਨੇ। ਬੇਸਿਕਲੀ ਪੇਸ਼ੇ ਪੱਖੋਂ ਇਹ ਇੱਕ ਬਿਜ਼ਨਸਮੈਨ ਨੇ, ਟਰੱਕਿੰਗ ਕੰਪਨੀ ਚਲਾਉਂਦੇ ਨੇ, ਲੇਕਿਨ ਉਸ ਤੋਂ ਇਲਾਵਾ ਇਹਨਾਂ ਦੀ ਸੇਵਾ ਦਾ ਜੇ ਜ਼ਿਕਰ ਕਰੀਏ ਤੇ ਦਰਬਾਰ ਸਾਹਿਬ ਦੇ ਵਿੱਚ ਇੱਕ ਪੁਆਇੰਟ ਦੋ ਮੈਗਾਵਾਟ ਦਾ ਇਹਨਾਂ ਨੇ ਇੱਕ ਸੋਲਰ ਸਿਸਟਮ ਲਾਇਆ ਔਰ ਇਹਦੇ ਨਾਲ ਨਾਲ ਬੀੜ ਬਾਬਾ ਬੁੱਢਾ ਸਾਹਿਬ, ਜਿਹੜੇ ਵੀ ਕੋਈ ਇੱਧਰ ਆਏ ਹੋਣ, ਬਾਬਾ ਬੁੱਢਾ ਸਾਹਿਬ ਦਾ ਸਥਾਨ ਹੈ ਝਬਾਲ ਦੇ ਵਿੱਚ, ਔਰ ਸ਼ਹੀਦਾਂ ਸਾਹਿਬ, ਸ਼ਹੀਦਾਂ ਸਾਹਿਬ ਕੋਈ ਵੀ ਐਸਾ ਪ੍ਰਾਣੀ ਨਹੀਂ ਹੈ ਸਿੱਖ ਕੌਮ ਨਾਲ ਜੁੜਿਆ ਜਿਹੜਾ ਉੱਥੇ ਨਾ ਨਤਮਸਤਕ ਹੋਇਆ ਹੋਵੇ। ਉੱਥੇ ਵੀ ਇੱਕ ਇਹਨਾਂ ਨੇ ਬਹੁਤ ਵੱਡਾ ਸੋਲਰ ਸਿਸਟਮ ਲਾਇਆ। ਇਹਦੇ ਨਾਲ ਨਾਲ ਸਿੱਖ ਪਛਾਣ ਲਈ ਇਹਨਾਂ ਨੇ ਬਹੁਤ ਕੰਮ ਕੀਤਾ ਹੈ। ਅਮਰੀਕਾ ਦੇ ਵਿੱਚ ਜਦੋਂ ਕੋਵਿਡ ਸੀਗਾ ਉਸ ਦੌਰ 'ਚ ਤੇ ਉਸ ਤੋਂ ਇਲਾਵਾ ਵੀ ਕੋਵਿਡ ਦੇ ਵਿੱਚ ਤਾਂ ਇਹ ਦਿਨ ਦੇ ਵਿੱਚ ਤਿੰਨ ਤੋਂ ਪੰਜ ਹਜ਼ਾਰ ਮੀਲ ਸੇਵਾ 'ਚ ਪਾਉਂਦੇ ਰਹੇ ਆ, ਲੰਗਰ ਲਾਇਆ ਇਹਨਾਂ ਨੇ। ਰਿਸ਼ਪਾਲ ਸਿੰਘ ਢੀਂਡਸਾ, ਮੈਂ welcome ਕਹਿਣਾ ਜੀ ਤੁਹਾਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਇਹ ਜਲੰਧਰ ਨੇੜੇ ਬਿਆਸ ਪਿੰਡ ਤੋਂ ਨੇ ਜੀ। ਮੈਨੂੰ ਸਭ ਤੋਂ ਪਹਿਲਾਂ ਢੀਂਡਸਾ ਸਾਹਿਬ, ਇਹਨਾਂ ਦਿਨਾਂ ਦੇ ਵਿੱਚ ਜਦੋਂ ਅਮਰੀਕਾ 'ਚ ਕਾਰੋਬਾਰੀਆਂ ਲਈ ਸੰਕਟ ਹੈ, ਇਹ ਸੰਕਟ ਇਕਹਿਰਾ ਨਹੀਂ ਆ, ਇਹ ਮਲਟੀ ਡਾਇਮੈਂਸ਼ਨਲ ਹੈ, ਜਿਹਦੇ ਵਿੱਚ ਫਾਈਨੈਂਸਸ ਦੇ ਤੌਰ ਤੇ ਵੀ ਔਰ ਆਪਣੇ ਲੋਕਾਂ ਨੂੰ ਵੀ ਦਿੱਕਤਾਂ ਨੇ, ਔਰ ਖਾਸ ਤੌਰ ਤੇ ਟਰੱਕਿੰਗ ਦੇ ਵਿੱਚ ਡਰਾਈਵਰ ਜਿਹੜੇ ਆਏ ਨੇ ਔਰ ਖਾਸ ਤੌਰ ਤੇ ਲੋਡਿੰਗ ਨੂੰ ਲੈ ਕੇ, ਰਸਤੇ ਦੀਆਂ ਸਮੱਸਿਆਵਾਂ ਨੂੰ ਲੈ ਕੇ ਹਰ ਦਿਨ ਨਵੀਂ ਪਰੇਸ਼ਾਨੀ ਰਹੀ ਹੈ। ਸਭ ਤੋਂ ਪਹਿਲਾਂ ਤਾਂ ਆਪਾਂ ਤੁਹਾਡੀ ਸੇਵਾ ਤੋਂ ਪਹਿਲਾਂ ਇਹ ਸਮਝੀਏ ਕਿ ਹਰ ਸੇਵਾ ਦੇ ਪਿੱਛੇ ਪਹਿਲਾਂ ਇੱਕ ਕਾਮਯਾਬੀ ਹੈ, ਚਾਰ ਪੈਸੇ ਕਮਾਉਣ ਦੀ ਗੱਲ ਹੈ। ਉਹ ਪੈਸੇ ਜਦੋਂ ਤੁਸੀਂ ਕਮਾਉਂਦੇ ਹੋ ਫਿਰ ਤੁਸੀਂ ਸੇਵਾ ਚਾਹੁੰਦੇ ਹੋ। ਮੈਨੂੰ ਦੱਸੋ ਕਿ ਪ੍ਰੋਫੈਸ਼ਨਲ ਤੌਰ ਤੇ ਜਿਹੜੀ ਇਸ ਵੇਲੇ ਦਿੱਕਤ ਆ ਉਹਨੂੰ ਕਿਵੇਂ ਐਡਰੈਸ ਕਰ ਰਹੇ ਹੋ?
ਰੰਧਾਵਾ ਸਾਹਿਬ, ਪੰਜ ਛੇ ਸਾਲ ਪਹਿਲਾਂ ਇੱਕ ਬਬਲ ਆਇਆ ਸੀ ਅਮਰੀਕਾ ਦੇ ਵਿੱਚ, ਜਿਹਦੇ ਵਿੱਚ ਟਰੱਕਿੰਗ ਦਾ, ਸਟੋਰਾਂ ਦਾ, ਹੋਰ ਵੱਡੇ ਕੰਮ ਜਿਹੜੇ ਬਹੁਤ ਵੱਡੇ ਲੈਵਲ ਤੇ ਤਾਂ ਚੱਲ ਗਏ ਸੀ।
ਹੂੰ ਹੂੰ
ਪਰ ਅਸੀਂ ਸਮਝਣ ਚ ਅਸਮਰੱਥਾ ਪ੍ਰਗਟਾਈ ਸੀ, ਕਿਉਂਕਿ ਅਸੀਂ ਸੋਚਦੇ ਵੀ ਇਹ ਸਦਾ ਹੀ ਇੱਦਾਂ ਰਹੇ। ਪਰ ਉਹ ਬਬਲ ਨੇ ਜਦੋਂ ਫਟਿਆ, ਫਿਰ ਉਹ ਸਾਰੇ ਲੋਕ ਜਿਹੜੇ ਜ਼ਮੀਨ ਤੇ ਲਿਆ ਕੇ ਸੁੱਟ ਦਿੱਤੇ। ਕਿ ਜਦੋਂ ਬਬਲ ਆਉਂਦਾ, ਸਾਡੀ ਆਮਦਨਾਂ ਵੱਧਦੀਆਂ, ਆਮਦਨਾਂ ਦੇ ਨਾਲ ਹੀ ਅਸੀਂ ਆਪਣੇ ਖਰਚੇ ਵਧਾ ਲੈਂਦੇ ਹਾਂ।
ਹੂੰ
ਅਸੀਂ ਥੋੜ੍ਹੇ ਜਿਹੇ ਬੇਸਬਰੇ ਵੀ ਹੋ ਜਾਂਦੇ ਵੀ ਕੋਈ ਨਹੀਂ, ਇਹ ਸਦਾ ਹੀ ਇੱਦਾਂ ਰਹਿਣਾ। ਪਰ ਉਹ ਹੁਣ ਮਜਬੂਰੀਆਂ ਇਹ ਹੋ ਗਈਆਂ ਵੀ ਸਾਡੇ ਜਿੰਨੇ ਵੀ ਟਰਾਂਸਪੋਰਟੇਸ਼ਨ ਤੇ ਆ ਜਾਂ ਸਟੋਰਾਂ 'ਚ ਆ ਜਾਂ ਕਿਸੇ ਵੀ ਕੰਮ 'ਚ ਇਸ ਵੇਲੇ ਕੋਈ ਕਿਸੇ ਵੀ ਬਿਜ਼ਨਸ 'ਚ ਉਹਦੇ ਬੱਤਰ ਹੱਲ ਹੋ ਰਹੇ ਆ, ਕਿਉਂਕਿ ਲੋਕਾਂ ਕੋਲ ਬਾਇੰਗ ਪਾਵਰ ਜਿਹੜੀ ਆ ਉਹ ਖਤਮ ਹੋ ਗਈ ਆ।
ਜਾਂ ਕੰਮ ਸਭ ਤੋਂ ਪਹਿਲਾਂ ਟਰੱਕਿੰਗ 'ਚ ਨਹੀਂ ਹੁੰਦਾ, ਉਸ ਤੋਂ ਬਾਅਦ ਕੰਸਟਰਕਸ਼ਨ ਡੁੱਬਦੀ ਆ। ਪਰ ਉਹਦੇ ਸਮੇਂ ਦੇ ਨਾਲ ਸਾਨੂੰ ਅਜੇ ਦੋ ਤਿੰਨ ਸਾਲ ਹੋਰ ਵੇਟ ਕਰਨੀ ਪਊਗੀ। ਜਿਹੜਾ ਸਰਵਾਈਵ ਹੋ ਗਿਆ ਉਹ ਗਾਂਹ ਫਿਰ ਤਰੱਕੀ ਕਰ ਜਾਏਗਾ, ਜਿਹੜਾ ਸਰਵਾਈਵ ਨਹੀਂ ਹੋਇਆ ਗਿਆ ਉਹਨੂੰ ਫਿਰ ਜ਼ੀਰੋ ਤੋਂ ਸਟਾਰਟ ਕਰਨਾ।
ਦਰਅਸਲ ਜਦੋਂ ਤੁਸੀਂ ਬੱਬਲ ਦੀ ਗੱਲ ਕਰਦੇ ਹੋ, ਥੋੜ੍ਹਾ ਜਿਹਾ ਹੋਰ ਖੁੱਲ੍ਹ ਕੇ ਸਮਝਾਓ। ਜਦੋਂ ਇਕਨੋਮੀ ਗਰੋ ਕਰਦੀ ਹੈ, ਮੌਕੇ ਜ਼ਿਆਦਾ ਹੁੰਦੇ ਆ, ਅਸੀਂ ਖਰਚੇ ਵਧਾ ਲੈਂਦੇ ਆ ਜਦੋਂ ਇਨਕਮ ਵੱਧਦੀ ਹੈ, ਔਰ ਉਹਦੇ ਨਾਲ ਫਿਰ ਜਦੋਂ ਕਿਧਰੇ ਕ੍ਰਾਈਸਿਸ ਆਉਂਦਾ ਤੇ ਆਪਾਂ ਮੀਟ ਨਹੀਂ ਕਰ ਪਾਉਂਦੇ। ਤੁਹਾਡਾ ਮਤਲਬ ਇਹ ਤੋਂ?
ਹਾਂਜੀ, ਕਿਉਂ ਬਬਲ ਜਿਹੜਾ ਸੀ ਨਾ ਇਹ ਅਨਹੋਣੀ ਸੀ, ਇਹ ਇੰਨੀ ਜਿਹੜੀ ਪ੍ਰਾਈਸ ਸੀ ਕਦੀ ਵਧੀ ਨਹੀਂ ਸੀ। ਇੱਕ ਤਾਂ ਗਵਰਨਮੈਂਟ ਨੇ ਲੋਕਾਂ ਨੂੰ ਪੈਸਾ ਕੋਵਿਡ ਟਾਈਮ ਤੇ ਇੰਨਾ ਦੇ ਦਿੱਤਾ, ਉਹ ਕੰਮ ਕਰਨੋਂ ਹਟ ਗਏ।
ਹੂੰ
ਕੰਮ ਨਾ ਕਰਨ ਦੇ ਨਾਲ ਜਿਹੜਾ ਸੀ ਇਕਨੋਮੀ 'ਤੇ ਫਰਕ ਪੈਣਾ ਸੀ। ਦੂਸਰਾ, ਜਦੋਂ ਇਹ ਤੁਹਾਨੂੰ ਪੈਸਾ ਖੁੱਲ੍ਹਾ ਮਿਲਣ ਲੱਗ ਪਿਆ ਤੇ ਤੁਸੀਂ ਕੰਮ ਕਰਨੋਂ ਹਟ ਜਾਂਦੇ ਤੇ ਖਰਚੇ ਵਧਾਉਂਦੇ ਆ।
ਹੂੰ
ਹੁਣ ਨਾ ਤਾਂ ਖਰਚੇ ਪੂਰੇ ਹੋ ਰਹੇ ਆ ਤੇ ਨਾ ਕੰਮ ਮਿਲ ਰਿਹਾ ਮੂਹਰੇ। ਇਸ ਵੇਲੇ ਜਿਹੜੀ ਲੋਕਾਂ ਦੀ ਬਾਇੰਗ ਪਾਵਰ ਬਿਲਕੁਲ ਖਤਮ ਆ। ਕਦੀ ਇਹ ਹੁੰਦਾ ਸੀ ਵੀ ਕਿਉਂ ਗਵਰਨਮੈਂਟ ਨੇ ਜਿੱਥੇ ਅਨਇੰਪਲੋਇਮੈਂਟ ਸੱਠ ਪਰਸੈਂਟ ਮਿਲਦੀ ਹੁੰਦੀ ਆ, ਉੱਥੇ ਉਹਨੇ ਦੋ ਸੌ ਪਰਸੈਂਟ ਤੋਂ ਵੀ ਉੱਪਰ ਜਿਹੜਾ ਉਹ ਲੋਕਾਂ ਨੂੰ ਪੈਸਾ ਦੇ ਦਿੱਤਾ।
ਹੂੰ
ਸੌ ਰੁਪਈਆ ਕਮਾਉਂਦਾ ਸੀ ਉਹਨੂੰ ਦੋ ਸੌ ਰੁਪਈਆ ਦੇ ਦਿੱਤਾ। ਜਿਹਨੂੰ ਦੋ ਸੌ ਰੁਪਈਆ ਮਿਲੇਗਾ ਕਦੋਂ? ਲੋਕ ਘਰਾਂ 'ਚ ਬਹਿ ਗਏ, ਲੇਬਰ ਦੀ ਸ਼ਾਰਟੇਜ ਆ ਗਈ, ਬਿਜ਼ਨਸ ਡਾਊਨ ਹੋਣੇ ਸ਼ੁਰੂ ਹੋ ਗਏ।
ਹੂੰ
ਪਰ ਸਾਨੂੰ ਪਤਾ ਉਦੋਂ ਲੱਗਾ ਜਦੋਂ ਸਾਡੇ ਥੱਲੇ ਜ਼ਮੀਨ ਨਿਕਲ ਗਈ। ਇਹ ਅਸਲੀਅਤ ਆ, ਇਹਨੂੰ ਕੋਈ ਨਕਾਰ ਨਹੀਂ ਸਕਦਾ, ਕਿਉਂਕਿ ਸਦਾ ਹੀ ਉਹ ਲੋਕ ਕਾਮਯਾਬ ਰਹੇ ਆ ਜਿਹਨੇ ਖਰਚੇ ਜਿਹੜੇ ਆ ਚਾਦਰ ਦੇਖ ਕੇ ਸ਼ੁਰੂ ਕੀਤੇ ਆ, ਜਿਨ੍ਹਾਂ ਲੋਕਾਂ ਨੇ ਬੇਥਾ ਹੋਏ। ਦੇਖੋ ਸਾਡੇ ਇਹ ਹਾਲਾਤ ਰਹੇ, ਜਿਹੜਾ ਡਰਾਈਵਰੀ ਕਰਦਾ ਸੀ ਉਹ ਵੀ ਇਹ ਜਿਹੜਾ ਜੀ ਵੈਗਨ ਲਈ ਫਿਰਦਾ ਸੀ, ਤੇ ਫਿਰ ਹੁਣ ਅੱਜ ਉਹ ਟੋਇਟਾ ਤੇ ਵੀ ਮੁਸ਼ਕਲ ਹੋ ਗਿਆ। ਸਮਾਂ ਤਾਂ ਹਰ ਚੀਜ਼ ਦਾ ਫਰਕ ਪਾਉਂਦਾ ਹੈ। ਜਦੋਂ ਵੀ ਕੋਈ ਖੁੱਲ੍ਹੀ ਚੀਜ਼ ਮਿਲਦੀ ਹੈ ਉਹਦੇ ਨੁਕਸਾਨ ਸਾਨੂੰ ਕਰਨ ਲਈ ਤਿਆਰ ਰਹਿਣਾ ਚਾਹੀਦਾ। ਕਿ ਦੁਨੀਆ ਦੇ ਵਿੱਚ ਕਿਤੇ ਵੀ ਜਦੋਂ ਫ੍ਰੀ ਚੀਜ਼ ਮਿਲਣ ਲੱਗ ਪਈ, ਉਹਦਾ ਨੁਕਸਾਨ ਆਉਣ ਵਾਲੀਆਂ ਜਨਰੇਸ਼ਨਾਂ ਨੂੰ ਭੁਗਤਣਾ ਪਵੇਗਾ, ਇਹ ਸੱਚ ਆ। ਪਰ ਜਿੰਨਾ ਕੁ ਚਿਰ ਆਪਾਂ ਕਹਿੰਦੇ ਨਹੀਂ ਸਾਡਾ ਸਰੀ ਜਾਂਦਾ, ਕੱਲ੍ਹ ਦਾ ਫੇਰ ਦੇਖਾਂਗੇ, ਕਿ ਉਹ 'ਚ ਅਸੀਂ ਸਟੇਬਲ ਨਹੀਂ ਹੋ।
ਢੀਂਡਸਾ ਸਾਹਿਬ, ਮੈਂ ਹੁਣ ਤੁਹਾਡੇ ਕੋਲ ਦਰਅਸਲ ਤੁਹਾਡੀ ਟਰੱਕਿੰਗ ਬਾਰੇ ਸਮਝਣਾ ਚਾਹੁੰਦਾ। ਮੈਂ ਅੱਜ ਵੀ ਦੇਖ ਰਿਹਾ ਸੀਗਾ ਕਿ ਟਰੰਪ ਪ੍ਰਸ਼ਾਸਨ ਨੇ, ਫੈਡਰਲ ਗਵਰਨਮੈਂਟ ਨੇ ਇੱਕ ਅਭਿਆਨ ਚਲਾਇਆ, ਇੱਕ ਮੁਹਿੰਮ ਚਲਾਈ, ਜਿਹਦੇ ਵਿੱਚ ਉਹਨਾਂ ਨੇ ਬਹੁਤ ਸਾਰੇ ਲੋਕਾਂ ਦੀ ਚੈਕਿੰਗ ਕੀਤੀ, ਫੜੋ ਫੜਾਈ ਦੋ ਦਿਨ ਤੋਂ ਲਗਾਤਾਰ ਚੱਲ ਰਹੀ ਸੀਗੀ।
ਜੀ
ਔਰ ਖਾਸ ਤੌਰ ਤੇ ਜਿਹੜੇ ਡਰਾਈਵਿੰਗ ਪੇਸ਼ੇ ਦੇ ਵਿੱਚ ਲੋਕ ਨੇ, ਜਦੋਂ ਤੁਹਾਡੇ ਵਰਗੇ ਲੋਕ ਟਰੱਕਿੰਗ ਕੰਪਨੀ ਦੇ ਵਿੱਚ ਉਹਨਾਂ ਨੂੰ ਹਾਇਰ ਕਰਦੇ ਆ, ਇੱਕ ਸੰਸਾ ਬਣਿਆ ਹੀ ਰਹਿੰਦਾ, ਲੋਡ ਸਮੇਂ ਸਿਰ ਲੈਣਾ ਤੇ ਸਮੇਂ ਸਿਰ ਪਹੁੰਚਾਉਣਾ ਇਹ ਮੈਟਰ ਕਰਦਾ ਹੈ। ਇਹੀ ਤੁਹਾਡੀ ਆਪਣੀ ਪ੍ਰੋਫੈਸ਼ਨਲ ਅਪਰੋਚ ਹੈ। ਤੇ ਜਿਹੜੀ ਇਹਨਾਂ ਦਿਨਾਂ ਦੇ ਵਿੱਚ ਮਾਰ ਪਈ ਆ ਕਿ ਸੀ ਡੀ ਐਲਸ ਵਗੈਰਾ ਰੱਦ ਹੋਣ ਦੀ ਗੱਲ ਹੈ, ਰਸਤੇ ਦੇ ਵਿੱਚ ਫੜੇ ਫੜਾਈ ਦੀ ਗੱਲ ਆ, ਰਸਤੇ ਦੇ ਵਿੱਚ ਕਿਸੇ ਦਾ ਵੀ ਇੰਗਲਿਸ਼ ਦਾ ਟੈਸਟ ਹੋ ਜੇ ਜਾਂ ਅਦਰਵਾਈਜ਼ ਤੋ ਇਹ ਜਿਹੜਾ ਤੁਹਾਡਾ ਪ੍ਰੋਫੈਸ਼ਨ ਆ, ਇਹ ਤਾਂ ਵਾਹਵਾ ਭਾਰੀ ਸੰਕਟ ਚੋਂ ਲੰਘ ਰਿਹਾ। ਤੁਹਾਨੂੰ ਔਖਾ ਨਹੀਂ ਹੋ ਰਿਹਾ ਇਹਨੂੰ ਹੱਲ ਕਰਨਾ, ਐਡਰੈਸ ਕਰਨਾ?
ਬਹੁਤ ਵੱਡੀ ਪ੍ਰੋਬਲਮ ਆ ਰਹੀ ਹੈ ਜੀ। ਕਾਰਨ ਸੀਡੀਐਲ ਦਾ ਜਦੋਂ ਇਹਨਾਂ ਲੇਬਰ ਸਰਟੀਫਿਕੇਟ ਮਿਲਦੀ ਆ ਨਾ, ਜਿਹੜੀ ਗੱਲ ਆ, ਉਹ ਇੱਕ ਵਰਕ ਪਰਮਿਟ ਹੁੰਦਾ। ਬੇਸਿਕ ਇਹ ਕਾਨੂੰਨ ਆ ਵੀ ਵਰਕ ਪਰਮਿਟ ਵਾਲਾ ਲੇਬਰ ਕਰ ਸਕਦਾ। ਟਰੱਕਿੰਗ ਜਿਹੜੀ ਹੈ ਪ੍ਰੋਫੈਸ਼ਨ ਚ ਆ ਜਾਂਦੀ ਹੈ, ਤੇ ਜਦੋਂ ਸਕਿਲਡ ਲੇਬਰ ਆਉਂਦੀ ਹੈ ਉਹ ਫਿਰ ਉਹਦੇ ਲਈ ਸਾਨੂੰ ਥੋੜੀ ਬਾਹਲੀ ਐਜੂਕੇਸ਼ਨ ਵੀ ਚਾਹੀਦੀ ਆ। ਕੋਈ ਜ਼ਿਆਦਾ ਤਾਂ ਨਹੀਂ ਕਹਿ ਸਕਦੇ, ਬੇਸਿਕ ਕੁਐਸਚਨ ਜਿੰਨੇ ਕੁ ਸਾਨੂੰ ਲੋੜ ਅਨੁਸਾਰ ਚਾਹੀਦੀ ਆ, ਕਿੱਥੇ ਜਾਣਾ ਹੋਣਾ, ਕੀ ਫਰੇਟ ਇਹਦੇ ਵਿੱਚ ਹੈਗਾ, ਸਾਨੂੰ ਕਿੰਨੇ ਘੰਟੇ ਡਰਾਈਵ ਕਰਦੇ ਨੇ ਹੋਵੇ। ਜੇ ਸਾਨੂੰ ਇਹ ਵੀ ਨਹੀਂ ਆਉਂਦਾ, ਇਹਦੇ ਲਈ ਸਾਨੂੰ ਜ਼ਰੂਰੀ ਆ ਜਿੰਨੇ ਵੀ ਸਾਡੇ ਬੱਚੇ ਆਉਂਦੇ ਆ ਉਹਨਾਂ ਨੂੰ ਇਹ ਵੀਹ ਪੱਚੀ ਸੈਂਟੈਂਸ ਜਿਹੜੇ ਆ ਜ਼ਰੂਰ ਸਿੱਖ ਲੈਣੇ ਚਾਹੀਦੇ ਆ, ਜਿਹਦੇ ਨਾਲ ਉਹ ਆਪਣੀ ਰੋਜੀ ਰੋਟੀ ਜਿਹੜੀ ਉਹ ਰੱਖਣ। ਬਾਕੀ ਜਿਹੜੀ ਫੜੋ ਫੜਾਈ ਉਹਦੇ ਵਿੱਚ ਜ਼ਿਆਦਾ ਉਹ ਲੋਕ ਆ ਜਿਹਨੇ ਕੋਈ ਕ੍ਰਾਈਮ ਕੀਤਾ, ਜਿਨ੍ਹਾਂ ਨੇ ਦੋ ਦੋ ਨਾਂ ਤੇ ਤਿੰਨ ਤਿੰਨ ਨਾਂ ਤੇ ਵਹੀਕਲ ਲਾਏ ਆ। ਇਹ ਉਹਨਾਂ ਦੀ ਮਜਬੂਰੀ ਸੀ ਕਿ ਉਹਨਾਂ ਨੂੰ ਇੱਕ ਦੇ ਨਾਂ ਤੇ ਨਹੀਂ ਮਿਲੀ, ਉਹਨੇ ਦੂਸਰਾ ਨਾਂ ਲੈ ਲਿਆ, ਦੂਸਰੇ ਨੇ ਹੋਇਆ ਤੀਸਰਾ ਨਾਂ ਲੈ ਲਿਆ, ਪਰ ਉਹਨਾਂ ਨੂੰ ਨਾਲ ਨਾਲ ਦੂਜੇ ਨਾਂ ਕਲੀਅਰ ਕਰਾਉਣਾ ਚਾਹੀਦਾ। ਉਹਨੇ ਉਹ ਨਾਂ ਕਲੀਅਰ ਕਰਾਏ ਨਹੀਂ ਤੇ ਨਵੇਂ ਨਾਂ ਤੇ ਫਿਰ ਕਿਉਂ ਅਮਰੀਕਾ ਇੱਕ ਇਹੋ ਜਿਹਾ ਦੇਸ਼ ਆ ਜਿੱਥੇ ਕੋਈ ਵੀ ਬੰਦਾ ਸਾਹ ਲੈਂਦਾ ਵੀ ਗੌਰਮੈਂਟ ਨੂੰ ਪਤਾ ਵੀ ਇਹ ਕੀ ਕਰ ਰਿਹਾ। ਉਹਨਾਂ ਦੀ ਭਲਮਾਨਸੀ ਸੀ, ਉਹਨੇ ਕਦੀ ਵੀ ਇਹ ਚੈੱਕ ਨਹੀਂ ਸੀ ਕੀਤਾ, ਪਰ ਜੇ ਹੁਣ ਚੈੱਕ ਕਰ ਰਹੇ ਆ ਤੇ ਸਾਡੇ ਲੋਕਾਂ ਨੂੰ ਕਲੀਅਰ ਹੋਣਾ ਚਾਹੀਦਾ, ਉਹ ਗਲਤ ਕੰਮ ਅਸੀਂ ਨਾ ਕਰੀਏ। ਇਹ ਸੌ ਸਾਲ ਤੋਂ ਉੱਪਰ ਇੱਥੇ ਲੋਕਾਂ ਨੂੰ ਆਇਆਂ ਨੂੰ ਹੋ ਗਏ ਆ, ਉਹਨੇ ਬੜੀਆਂ ਮਿਹਨਤਾਂ ਘਾਲਣਾ ਕੀਤੀਆਂ, ਬੜੇ ਸੁਚੱਜੇ ਢੰਗ ਨਾਲ ਇੱਥੇ ਰਹੇ ਆ, ਬੜੀ ਇੱਜ਼ਤ ਕਮਾਈ ਸੀ, ਪਰ ਆ ਪਿਛਲੇ ਦੋ ਤਿੰਨ ਸਾਲ ਤੋਂ ਉਹ ਕੀਤੀ ਕਰਾਈ ਜਿਹੜੀ ਆ ਉਹ ਸਾਡੀ ਆਰ ਪੈ ਗਈ ਆ।
ਨਹੀਂ, ਪਰ ਮੈਨੂੰ ਇਹ ਸਮਝਾਓ ਕਿ ਤੁਸੀਂ ਸਰਵਾਈਵ ਫਿਰ ਕਿਵੇਂ ਕਰ ਰਹੇ ਹੋ? ਜਿਹੜੇ ਤੁਸੀਂ ਲੋਕ ਸੀਗੇ ਜਿਨ੍ਹਾਂ ਜਿਨ੍ਹਾਂ ਨੂੰ ਕੁਦਰਤੀ ਤੌਰ ਤੇ ਸੇਵਾਵਾਂ ਤਾਂ ਚਾਹੀਦੀਆਂ ਨੇ, ਔਰ ਇਸ ਵੇਲੇ ਤਾਂ ਫਿਰ ਲਗਭਗ ਸਟਰਕ ਹੋਣ ਵਾਲੀ ਗੱਲ ਆ ਨਾ।
ਨਹੀਂ ਜੀ, ਬੜੀ ਔਖੀ ਗੱਲ ਆ। ਅਸੀਂ ਹੈਂਡ ਟੂ ਮਾਊਥ ਆਂ ਤਕਰੀਬਨ ਜੋ ਵੀ ਸਰਵਾਈਵਲ ਸੀ ਸਾਰਾ ਟਰੱਕਿੰਗ ਦੇ ਵਿੱਚੇ ਪੈ ਗਿਆ। ਪਲੱਸ ਬਹੁਤ ਸਾਰੇ ਵੀਰਾਂ ਨੂੰ ਲੋਨ ਵੀ ਚੱਕਣੇ ਪਏ ਉਹਨੂੰ ਸਰਵਾਈਵ ਕਰਨ ਲਈ, ਕਿਉਂ ਜੇ ਅਸੀਂ ਇੱਕ ਵਾਰ ਵਿੱਚੋਂ ਨਿਕਲ ਗਏ ਮੁੜ ਕੇ ਪਰ ਇਸ ਲੈਵਲ ਤੇ ਕੀ ਸ਼ੁਰੂ ਵੀ ਨਹੀਂ ਹੋਣਾ।
ਹੂੰ
ਇਹ ਸਾਡੀਆਂ ਮਜਬੂਰੀਆਂ ਆ, ਚਾਹੇ ਸਾਨੂੰ ਕੁਛ ਵੇਚਣਾ ਪਵੇ ਤੇ ਚਾਹੇ ਸਾਨੂੰ ਹੋਰ ਲੋਨ ਲੈਣੇ ਪੈਣ, ਪਰ ਇਸ 'ਚ ਰਹਿਣਾ, ਕਿਉਂ ਜੇ ਅਸੀਂ ਇੱਕ ਵਾਰ ਇਹ 'ਚੋਂ ਬਾਹਰ ਹੋ ਗਏ ਫਿਰ ਸਾਡੇ ਵੱਸ ਦੀ ਗੱਲ ਨਹੀਂ ਪਈ ਅਸੀਂ, ਕਿਉਂ ਸਾਡੀ ਇੱਕ ਏਜ ਵੀ ਜਿਹੜਾ ਹੁਣ ਚਾਲੀ ਸਾਲ ਦਾ ਲੱਗਾ ਆ, ਉਹ ਨਵਾਂ ਕੰਮ ਤਾਂ ਸ਼ੁਰੂ ਨਹੀਂ ਕਰ ਸਕਦਾ। ਨਵੇਂ ਕੰਮ ਵੀ ਉੱਦਾਂ ਦੇ ਹੀ ਆ, ਸਟੋਰਾਂ ਤੇ ਵੀ ਹੁਣ ਲੇਬਰ ਤਾਂ ਮਿਲਣ ਲੱਗ ਪਈ ਆ, ਪਰ ਲੋਕਾਂ ਕੋਲ ਪੈਸੇ ਹੈ ਨਹੀਂ ਮਰੇ ਖਰੀਦਣ ਲਈ, ਉਹ ਵੀ ਹੈਂਡ ਟੂ ਮਾਊਥ ਆ।
ਹੂੰ
ਸਾਰੀਆਂ ਸਾਰੀ ਇੰਡਸਟਰੀ ਜਿਹੜੀ ਆ ਹੈਂਡ ਟੂ ਮਾਊਥ ਆ, ਪਰ ਮਜਬੂਰੀ ਆ ਬਈ ਜਿਹੜਾ ਉੱਥੇ ਵਿੱਚ ਰਹਿ ਜਾਊਗਾ, ਕਰ ਜਾਊਗਾ ਆਉਣ ਵਾਲੇ ਸਮੇਂ ਤੱਕ, ਉਹ ਫਿਰ ਗਾਹਾਂ ਚ ਸਰਵਾਈ ਮਤਲਬ ਰਾਈਜ਼ ਤੇ ਹੋਊਗਾ। ਜਿਹੜਾ ਵਿੱਚੋਂ ਭੱਜ ਗਿਆ ਫਿਰ ਉਹਨੂੰ ਫਿਰ ਦੁਬਾਰਾ ਨਵੇਂ ਸਿਰੇ ਤੋਂ ਸਟਾਰਟ ਕਰਨਾ।
ਮੈਂ ਤੁਹਾਡੇ ਬਾਰੇ ਥੋੜ੍ਹਾ ਜਿਹਾ ਜਾਣਦਾ ਹੈ, ਕਿਉਂਕਿ ਸਾਡੇ ਸਰੋਤੇ ਵੀ ਸਮਝਣਾ ਚਾਹਣਗੇ, ਇੱਕ ਵਿਅਕਤੀ ਜਿਹੜਾ ਬੜਾ ਡਾਊਨ ਟੂ ਅਰਥ ਹੈ। ਮੈਂ ਵਿਅਕਤੀਗਤ ਤੌਰ ਤੇ ਕਈ ਸਾਲ ਪਹਿਲਾਂ ਜਦੋਂ ਢੀਂਡਸਾ ਸਾਹਿਬ ਨੂੰ ਯੂਨਾਈਟਿਡ ਸਿੱਖ ਮਿਸ਼ਨ ਦਾ ਇਹਨਾਂ ਦਾ ਆਪਣਾ ਕਨਸੈਪਟ ਸੀ, ਉਹਦੇ ਵਿੱਚ ਮਿਲਿਆ ਸੀ, ਅਸੀਂ ਇੱਕ ਇੰਟਰਵਿਊ ਵੀ ਕੀਤਾ ਸੀਗਾ ਔਰ ਬੜਾ ਪਸੰਦ ਕੀਤਾ ਗਿਆ ਤੁਹਾਡੇ ਕੰਮ ਨੂੰ। ਤੁਸੀਂ ਅਮਰੀਕਾ ਦੇ ਵਿੱਚ ਰੋਜੀ ਰੋਟੀ ਤੋਂ ਵਿਹਲੇ ਹੋ ਕੇ ਆਪਣੀ ਪਛਾਣ ਦੇ ਮਸਲੇ ਵੀ ਦੇਖੇ ਨੇ। ਪਛਾਣ ਤੋਂ ਭਾਵ ਤੁਸੀਂ ਪਰੇਡਸ ਦੇ ਵਿੱਚ ਹਿੱਸਾ ਲਿਆ, ਦਸਤਾਰ ਨੂੰ ਵੀ ਕੀਤਾ। ਮੈਂ ਉੱਤੇ ਫੇਰ ਜਾਣਾ ਹੈ, ਲੇਕਿਨ ਉਸ ਤੋਂ ਪਹਿਲਾਂ ਮੈਂ ਇੱਕ ਵਾਰੀ ਤੁਹਾਡੇ ਤੋਂ ਸਮਝਣਾ ਚਾਹੁੰਦਾ ਹੈ ਕਿ ਯੂਨਾਈਟਿਡ ਸਿੱਖ ਦੇ ਸਿੱਖ ਮਿਸ਼ਨ ਦੇ ਬੈਨਰ ਥੱਲੇ ਬੀਬੀ ਜਗੀਰ ਕੌਰ ਪ੍ਰਧਾਨ ਸੀਗੇ ਉਦੋਂ ਦੋ ਹਜ਼ਾਰ ਇੱਕੀ, ਜੇ ਮੈਂ ਗਲਤ ਨਹੀਂ, ਔਰ ਤੁਸੀਂ ਇੱਕ ਪੁਆਇੰਟ ਦੋ ਮੈਗਾਵਾਟ ਇੱਕ ਪੁਆਇੰਟ ਦੋ ਮੈਗਾਵਾਟ ਦਾ ਤੁਸੀਂ ਸੋਲਰ ਪਾਵਰ ਪਲਾਂਟ ਇੱਥੇ ਲਾਇਆ ਦਰਬਾਰ ਸਾਹਿਬ ਦੇ ਵਿੱਚ, ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਵਿੱਚ ਔਰ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਝਬਾਲ ਠੱਠਾ, ਤੁਸੀਂ ਉੱਥੇ ਵੀ ਇਹ ਕੰਮ ਕੀਤਾ ਹੈ। ਮੈਂ ਦੇਖਿਆ ਉਹਨਾਂ ਦਿਨਾਂ ਦੇ ਵਿੱਚ ਦੀਆਂ ਤਸਵੀਰਾਂ ਤੁਹਾਡੀਆਂ ਬੜੀਆਂ ਪ੍ਰਦਰਸ਼ਿਤ ਹੁੰਦੀਆਂ ਰਹੀਆਂ, ਤੁਹਾਨੂੰ ਸ਼੍ਰੋਮਣੀ ਕਮੇਟੀ ਨੇ ਸਨਮਾਨ ਦਿੱਤੇ ਔਰ ਉਸ ਤੋਂ ਇਲਾਵਾ ਤੁਸੀਂ ਕਾਫੀ ਕੰਮ ਕੀਤਾ ਇਸ ਬੈਨਰ ਥੱਲੇ। ਹਾਲਾਂਕਿ ਆਪਣੇ ਘਰ ਤੋਂ ਬਾਹਰ ਦੇਖਿਆ ਨਹੀਂ ਜਾਂਦਾ, ਲੇਕਿਨ ਤੁਸੀਂ ਕਾਫੀ ਕਾਫੀ ਮੁਸ਼ੱਕਤ ਕੀਤੀ ਔਰ ਮੈਂ ਦੇਖਿਆ ਕਿ ਬਹੁਤ ਜ਼ਿਆਦਾ ਤੁਸੀਂ ਇਸ ਗੱਲ ਨੂੰ ਹਾਈਲਾਈਟ ਕਰਨ 'ਚ ਯਕੀਨ ਨਹੀਂ ਕੀਤਾ, ਚੁੱਪ ਚਪੀਤੇ ਕੰਮ ਕਰਦੇ ਰਹੇ।
ਗੱਲ ਹੈ ਜੀ ਵੀ ਕੋਈ ਵੀ ਕੰਮ ਜੇ ਨਿਮਰਤਾ 'ਚ ਹੋ ਜਾਏ ਤੇ ਚੰਗਾ, ਨਹੀਂ ਤਾਂ ਹਉਮੈ ਜਿਹੜੀ ਆ ਉਹ ਮਾਰ ਦੇ ਘੜਦੀ ਤੈਨੂੰ। ਮੈਂ ਨੜਿੰਨਵੇਂ 'ਚ ਇੱਥੇ ਆਇਆ ਸੀ।
ਹੂੰ
ਪਰਿਵਾਰ ਕੁਦਰਤੀ ਅਸੀਂ, ਮੇਰੀ ਸਿਸਟਰ ਸੀ ਇੱਥੇ, ਮੈਂ ਸੀ, ਅਸੀਂ ਦੋਨਾਂ ਪਰਿਵਾਰਾਂ ਸ਼ੁਰੂ ਕੀਤਾ। ਫਿਰ ਵੱਡੇ ਬ੍ਰਦਰ ਆ ਗਏ, ਦਸ ਬਾਰਾਂ ਸਾਲ ਪੰਦਰਾਂ ਸਾਲ ਤੈਨੂੰ ਪਤਾ ਵੀ ਤੇ ਇਹਨਾਂ ਲੰਘ ਜਾਂਦੇ ਸੈਟਲ।
ਹੂੰ
ਅੱਜ ਪਰਿਵਾਰ ਇਕੱਠਾ ਆ, ਤਾਂ ਕਰਕੇ ਮੈਨੂੰ ਟਾਈਮ ਮਿਲ ਜਾਂਦਾ ਵੀ ਮੈਂ ਦੋ ਤਿੰਨ ਮਹੀਨੇ ਜਿਹੜੇ ਸੇਵਾ ਦਾ ਜਿਹੜਾ ਕੰਮ ਆ ਜੀ, ਇਹ ਕੁਦਰਤੀ ਪਹਿਲਾਂ ਤੋਂ ਹੀ ਮੈਂ ਥੋੜਾ ਸੌਫਟ ਆ। ਮੇਰੇ ਤੀਜਾ ਬੱਚਾ ਸਾਹਿਬ ਸਿੰਘ ਜਿਹੜਾ ਸੀ ਨਾ, ਜਦੋਂ ਦੀ ਵਾਈਫ ਪ੍ਰੈਗਨੈਂਟ ਸੀ, ਚਾਰ ਕੁ ਮਹੀਨੇ ਬਾਅਦ ਡਾਕਟਰਾਂ ਨੇ ਕਿਹਾ ਸੀ ਵੀ ਤੁਸੀਂ ਅਬੋਰਸ਼ਨ ਕਰਾ ਦਿਓ, ਇਹ ਬੰਦਾ ਸਟੇਬਲ ਇਹ ਸਟੇਬਲ ਨਹੀਂ ਰਹੇਗਾ।
ਉਹ ਕਿਉਂ ਉਹ ਕਿਉਂ ਓਕੇ।
ਕੋਈ ਇੱਥੇ ਡਾਕਟਰਾਂ ਦੀ ਆਪਣੀ ਸਲਾਹ ਹੁੰਦੀ ਹੈ ਨਹੀਂ, ਪਰ ਪਤਾ ਨਹੀਂ ਰੱਬ ਨੇ ਇਹ ਕੰਮ ਨਹੀਂ ਹੋਣ ਦਿੱਤਾ। ਪਰ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਸਦਾ ਹੀ ਪਾਠ ਚੱਲਦੇ ਰਹਿੰਦੇ ਆ। ਬੇਨਤੀ ਕੀਤੀ ਵੀ ਜੇ ਰੱਖਣਾ ਤਾਂ ਕਰਜੀ ਆ, ਜੇ ਨਹੀਂ ਰੱਖਣਾ ਕਰਜੀ ਆ, ਫਿਰ ਸਾਡੇ ਕੋਲ ਕੰਮ। ਉਹਨੇ ਸਾਨੂੰ ਬਹੁਤ ਜ਼ੋਰ ਲਾਇਆ, ਕੋਈ ਪੰਜਾਬੀ ਇਹ ਦੇਖੋ ਇਹ ਕਰੇਗਾ, ਤੁਸੀਂ ਅਬੋਰਸ਼ਨ ਕਰਾਓ। ਚਲੋ ਜਦੋਂ ਉਹਦਾ ਜਨਮ ਹੋਇਆ ਤੇ ਉਹਦਾ ਆਪਣਾ ਕੋਈ ਸਵਾਲ, ਉਹਨਾਂ ਨੂੰ ਪਤਾ ਸੀ, ਉਹਨੇ ਕਹਿੰਦੇ ਬੱਚਿਆਂ ਦਾ ਹਸਪੀਟਲ ਆ, ਉਹਨਾਂ ਦਾ ਹੈਲੀਕਾਪਟਰ ਆਇਆ ਹੋਇਆ ਸੀ, ਇਹਨਾਂ ਦਾ ਆਪਣਾ ਹੈਲੀਕਾਪਟਰ ਸੀਗਾ। ਦੋਨੇ ਟੀਮਾਂ ਤਿਆਰ ਰੱਖੀਆਂ ਸੀ ਵੀ ਇਹ ਹਾਲਾਤ। ਛੇ ਮਹੀਨੇ ਤੱਕ ਸਾਨੂੰ ਰੋਜ਼ ਜਦੋਂ ਹਸਪੀਟਲ ਤੋਂ ਕਾਲ ਆਉਣੀ, ਅਸੀਂ ਕੋਈ ਦਿੰਦੇ ਵੀ ਗਿਆ, ਹੁਣ ਵੀ ਗਿਆ। ਪਰ ਅੱਜ ਉਹ ਪੱਚੀ ਸਾਲ ਦਾ ਜਵਾਨ ਹੈ।
ਫਿਰ ਮਨ ਚ ਆਏ ਵੀ ਜੇ ਰੱਬ ਨੇ ਸਾਡੇ ਕੁਛ ਕੀਤਾ ਤਾਂ ਲੋਕਾਂ ਲਈ ਕੁਛ ਕਰੀਏ। ਉਸ ਤੋਂ ਬਾਅਦ ਅਸੀਂ ਦੋ ਹਜ਼ਾਰ ਪੰਜ ਪਾਕਿਸਤਾਨ ਗਏ। ਉੱਥੇ ਜਦੋਂ ਆਲੇ ਦੁਆਲੇ ਦੇ ਹਾਲਾਤ ਦੇਖੇ ਵੀ ਸਾਡਾ ਬਾਰਡਰ ਸਿਰਫ ਦੋ ਕਿਲੋਮੀਟਰ ਤੇ ਕਿਲੋਮੀਟਰ ਤੇ ਹੈਗਾ। ਅਸੀਂ ਉਹਦਾ ਬੀੜਾ ਚੱਕਿਆ। U S farmer John W McDonald ਦੀ ਉਹਨਾਂ ਨੇ ਸਰਵੇ ਕਰਾ ਕੇ ਦੋਨਾਂ, ਜਿਹੜਾ ਕਿ ਦੋ ਦੇ ਵਿੱਚ ਦੋਨਾਂ ਗਵਰਨਮੈਂਟਾਂ ਨੇ ਅਪਰੂਵਲ ਦੇ ਕੇ ਇਹਨੂੰ ਖੋਲ੍ਹ ਦਿੱਤਾ। ਜਿਹੜੀਆਂ ਸਿੱਖਾਂ ਦੀਆਂ ਸੱਤਰ ਬਹੱਤਰ ਅਰਦਾਸਾਂ ਸੀ, ਉਹ ਪੂਰੀਆਂ ਹੋਈਆਂ। ਉਪਰੰਤ ਦੋ ਹਜ਼ਾਰ ਦੇ ਵਿੱਚ ਜਦੋਂ ਇੱਥੇ ਨਾਈਨ ਇਲੈਵਨ ਹੋਇਆ, ਫਿਰ ਸਾਡੀ ਪ੍ਰੋਬਲਮ ਦਸਤਾਰ ਦੀ ਆ ਗਈ।
ਹੂੰ
ਹਰ ਬੰਦਾ ਸਾਨੂੰ ਬਿਨ ਲਾਦਨ ਕਹਿ ਕੇ ਬੁਲਾਉਂਦਾ ਸੀ। ਲੋਕਾਂ ਨੂੰ ਪੁੱਛਿਆ, ਉਹਨੇ ਇੱਕੋ ਹੀ ਕੀਤਾ ਵੀ ਜੇ ਤੇ ਪਰੇਡ 'ਚ ਜਗ੍ਹਾ ਮਿਲ ਜਾਏ, ਸਰਵਾਈਵ ਹੋ ਸਕਦੇ ਆ, ਕਿਉਂ ਰੋਜ਼ ਪਰੇਡ ਦੀ ਜਿਹੜੀ ਆ ਉਹ ਦਿਨ ਪਰੇਡ ਇੱਕ ਸੌ ਛੱਬੀ ਮਿਲੀਅਨ ਬਿਊਰੋ ਜਿਹੜੇ ਦੇਖਦੇ ਆ, ਤਕਰੀਬਨ ਪੰਜ ਰੋਡ ਤੇ ਬੈਠਾ ਹੁੰਦਾ। ਦਸ ਸਾਲ ਸਾਨੂੰ ਲੱਗੇ ਜਦੋਜਹਿਦ ਕਰਨ ਨੂੰ। ਉਹ ਕਹਿਣ ਜੀ ਵੀ ਤੁਸੀਂ ਦੇਖਦੇ ਨਾ ਪੱਗਦੀ ਆ,
ਹੂੰ
ਪੱਗ ਦੀ ਪ੍ਰੋਬਲਮ ਹੱਲ ਕਰੋ, ਸਾਨੂੰ ਕੋਈ ਇਤਰਾਜ਼ ਨਹੀਂ। ਫਿਰ ਮੰਨ ਕੇ ਦੋ ਹਜ਼ਾਰ ਚੌਦਾਂ ਚ ਸਾਨੂੰ ਪਰਮਿਸ਼ਨ ਦੇਤੀ। ਦੋ ਹਜ਼ਾਰ ਪੰਦਰਾਂ ਦੇ ਵਿੱਚ ਅਸੀਂ ਉਹ ਫਲੋਟ ਜਿਹੜਾ ਕਿ ਦੁਨੀਆ ਦਾ ਇੱਕ ਜਿਹੜਾ ਕਿਸੇ ਸਾਡੇ ਲਈ ਉਹ ਬੜੀ ਵੱਡੀ ਗੱਲ ਸੀ, ਤੁਹਾਨੂੰ ਦੱਸ ਬੜੇ ਕਾਮਯਾਬ ਕੋਸਟ ਆਲਮੋਸਟ ਸਾਢੇ ਤਿੰਨ ਲੱਖ ਡਾਲਰ ਬਣਦੀ ਹੁੰਦੀ ਆ ਉਦੋਂ ਨੂੰ, ਤੇ ਸਾਰੇ ਹੀ ਜਿਹੜੇ ਲੱਗਦੇ ਆ ਤਰ੍ਹਾਂ ਵਾਪਸੀ। ਪੰਜ ਸਾਲ ਫਲੋਟ ਲਾਇਆ। ਉਸ ਤੋਂ ਬਾਅਦ ਫਿਰ ਕੋਵਿਡ ਆ ਗਿਆ। ਫਿਰ ਕੋਵਿਡ ਤੋਂ ਇੱਕ ਦਿਨ ਲਈ ਸਾਡੇ ਸਿਟੀ ਦਾ ਫੂਡ ਦੇ ਦਿਓ, ਸਾਨੂੰ ਲਿਖ ਕੇ ਦਿਓ, ਕਰ ਦਿੰਦੇ ਹਾਂ। ਉਹ ਇੱਕ ਦਿਨ ਤੋਂ ਸ਼ੁਰੂ ਕਰਦੇ ਕਰਦੇ ਅਸੀਂ ਪੰਜ ਹਜ਼ਾਰ ਮੀਲ ਤੱਕ ਚੱਲ ਗਏ ਡੇਲੀ।
ਹੂੰ
ਤਕਰੀਬਨ ਹਰ ਵੀਕ ਅਸੀਂ ਪੰਜ ਟਰੱਕ ਜਿਹੜੇ ਆ ਉਹ ਅਸੀਂ ਬਾਕਸ ਫਰੈਸ਼ ਫੂਡ ਤੇ ਵੀਕ ਆਪਣੇ ਸਕਦੇ। ਸਾਲ ਪੂਰਾ ਦਸੰਬਰ ਇਕੱਤੀ ਤੱਕ ਇਹ ਸਿਲਸਿਲਾ। ਉਪਰੰਤ ਸ਼੍ਰੋਮਣੀ ਕਮੇਟੀ ਤੋਂ ਨੇ ਆਪਾਂ ਨੂੰ ਸੇਵਾ ਮਿਲਦੀ।
ਹੂੰ
ਇਸ ਵਿਸ਼ੇ ਤੇ ਮੇਰੇ ਮੂੰਹੋਂ ਨਿਕਲ ਗਿਆ, ਝੋਲੀ ਆਈ ਸੀ, ਗੁਰਦੁਆਰਾ ਸਾਹਿਬ ਦੀ ਸੇਵਾ ਮਿਲਦੀ, ਹੋਰ ਕੀ। ਉਹ ਕਹਿੰਦੇ ਜੀ ਚਲੋ ਆਰਡਰ ਦਿੱਤੇ। ਤੇ ਲੋਕ ਸਾਨੂੰ ਕਹਿਣ ਜੀ ਸ਼੍ਰੋਮਣੀ ਕਮੇਟੀ ਹੱਕ ਨਹੀਂ ਦੇਣਾ, ਉਹ ਆਪਣੇ ਲੈਵਲ ਤੇ ਚੱਲਦੇ ਆ, ਤੁਹਾਨੂੰ ਖਰਾਬ ਕਰਨਗੇ। ਅਸੀਂ ਉਹਨਾਂ ਨੂੰ ਸਾਨੂੰ ਲਿਖ ਕੇ ਦਿਓ ਵੀ ਤੁਹਾਡਾ ਕੋਈ ਦਖਲ ਨਹੀਂ ਹੋਏਗਾ। ਉਹਨੇ ਲਿਖ ਕੇ ਦੇ ਦਿੱਤਾ ਵੀ ਸਾਡਾ ਕੋਈ ਦਖਲ ਨਹੀਂ, ਤੁਸੀਂ ਕੋਡ ਲਓ, ਤੁਸੀਂ ਡਿਵੈਲਪ ਕਰੋ, ਕਰਕੇ ਸਾਨੂੰ ਦੇ ਦਿਓ। ਉਹ ਅਸੀਂ ਇੱਕ ਸਾਲ ਦੇ ਵਿੱਚ ਵਿੱਚ ਉਹ ਜਿਹੜਾ ਅਸੀਂ ਸਾਢੇ ਚਾਰ ਕਰੋੜ ਦਾ ਪ੍ਰੋਜੈਕਟ ਸੀ, ਲਾ ਕੇ ਦੇਤਾ।
ਹੂੰ
ਉਹਦੇ ਵਿੱਚ ਖਿਆਲ ਆ ਵੀ ਗਿਣਤੀ ਦੇ ਇਹ ਪੰਜ ਵੱਡੇ ਬੰਦੇ ਤੇ ਸੱਤਰ ਕੁ ਨਾਰਮਲ। ਇਹ ਤੇ ਸਾਡੇ ਕੋਲ ਵੀਹ ਲੱਖ ਰੁਪਈਆ ਘਟ ਗਿਆ। ਉਹਦੇ ਵਿੱਚ ਸਿਮਰਨ ਜਿਹੜਾ ਮੁੰਡਾ ਟੇਕ ਸੋਲਰ ਵਾਲਾ ਸੀ, ਉਹਨੂੰ ਕਿਹਾ ਵੀ ਸਾਡੇ ਕੋਲ ਹੁਣ ਪੈਸੇ ਹੈ ਨਹੀਂ ਭਾਈ, ਵੀ ਸਾਨੂੰ ਮੰਗਣੇ ਪੈਣੇ ਆ। ਉਹ ਕਹਿੰਦਾ ਪਾ ਦਿਓ।
ਹੂੰ
ਕਲੀਅਰ ਹੋ ਗਿਆ, ਸੁਰਖਰੂ ਹੋ ਕੇ ਸ਼੍ਰੋਮਣੀ ਕਮੇਟੀ ਨੂੰ ਦੇ ਦਿੱਤਾ। ਅੱਜ ਵੀ ਉਸ ਤੋਂ ਚੱਲ ਰਿਹਾ, ਪੱਚੀ ਸਾਲ ਦੀ ਜਿਹੜੀ ਅਪਲਾਈ ਆ ਕਰੂਗਾ ਤੇ ਸਾਰੀ ਰਿਪੇਅਰ ਜਿਹੜੀ ਉਹ ਟੇਕ ਵਾਲਿਆਂ ਦੀ ਆ ਤੇ ਇੱਕ ਕਰੋੜ ਰੁਪਈਏ ਦਾ ਬਿੱਲ ਮਾਫ ਉੱਤੇ ਹੈਗਾ। ਹੁਣ ਵੀ ਬੇਨਤੀ ਕਰਦਾ, ਤਿੰਨ ਚਾਰ ਮੈਗਾਵਾਟ ਉੱਥੇ ਹੋਰ ਲੱਗਣਾ ਸਾਰੇ ਦਰਬਾਰ ਸਾਹਿਬ ਦੀ ਇਹ ਜਿਹੜੀ ਆ ਕਰਨੀ। ਮੇਰਾ ਖਿਆਲ ਸਤਲਾਣੀ ਸਾਹਿਬ ਕੋਈ ਗੁਰਦੁਆਰਾ ਸਾਹਿਬ ਹੈਗੇ ਆ, ਉੱਥੇ ਉਹਨੀ ਜਗ੍ਹਾ ਲਈ, ਵੀ ਸੱਜਣ ਉਹ ਕਰਨਾ ਚਾਹੁੰਦੇ ਕਰ ਸਕਦੇ ਆ। ਇਹ ਸੇਵਾਵਾਂ ਜਿਹੜੀਆਂ ਇਹ ਜਿਹਨੂੰ ਮਰਜ਼ੀ ਉਹ ਲੈ ਕੇ ਇਹ ਕੰਮ ਕਰ ਲਵੇ। ਉਪਰੰਤ ਅਸੀਂ ਹੁਣ ਸਾਰਾ ਪਰਿਵਾਰ ਇੱਥੇ ਆ ਗਏ ਆ ਤੇ ਦੋ ਦਾਦੀਆਂ ਸੀ ਤੇ ਇੱਕ ਦੀ ਔਲਾਦ ਹੈ ਨਹੀਂ ਸੀ, ਇੱਕ ਦੀ ਸੀਗੀ। ਆਪਣਾ ਜਿਹਦੇ ਵਿੱਚ ਗਾਨੀ ਦਾ ਪ੍ਰੋਗਰਾਮ ਹੋਏਗਾ,
ਹੂੰ
ਅੱਖਾਂ ਦਾ ਫੁੱਲ ਫਲੈਸ਼ ਚੱਲ ਰਿਹਾ ਚੱਲ ਰਿਹਾ, ਲੈ ਕੇ ਬਾਹਰ ਸੌ ਰੁਪਏ ਪੱਚੀ ਰੁਪਏ ਲੱਗਦੇ ਆ ਹੋਏਗਾ। ਜਦੋਂ ਵੀ ਹੋਇਆ ਅਸੀਂ ਉਹਨੂੰ ਸ਼ੁਰੂ ਕਰਾਂਗੇ। ਤੇ ਕੈਂਪ ਜਿਹੜੇ ਆ ਦੋ ਹਜ਼ਾਰ ਪੰਜ ਤੋਂ ਲਗਾਤਾਰ ਚੱਲ ਰਹੇ ਆ, ਤਕਰੀਬਨ ਸੱਤ ਸੌ ਤੋਂ ਉੱਪਰ ਕੈਂਪ ਅੱਜ ਤੱਕ ਲੱਗ ਚੁੱਕਾ। ਮੇਰਾ ਖਿਆਲ ਹੈ ਸਾਲ ਦੇ ਪਾ ਕੇ ਸਾਢੇ ਸੱਤ ਸੌ ਪੌਣੇ ਅੱਠ ਸੌ ਦੇ ਵਿੱਚ ਅਸੀਂ ਪਹੁੰਚ ਜਾਣਾ। ਤੇ ਲੋਕਾਂ ਦੀਆਂ ਸੇਵਾਵਾਂ ਲੋਕਾਂ ਥਰੂ ਜਾਂਦੀਆਂ, ਲੋਕ ਹੀ ਇਹਨਾਂ ਨੂੰ ਕਰਦੇ ਆ। ਅਸੀਂ ਸਿਰਫ ਆਪਣੇ ਪਰਿਵਾਰ ਵੱਲੋਂ ਇੱਕ ਹਸਪਤਾਲ ਆਪਣੇ ਪਿੰਡ।
ਇਹ ਬੜੀ ਵੱਡੀ ਗੱਲ। ਪਰ ਮੈਂ ਤੁਹਾਡੀ ਪ੍ਰੋਫਾਈਲ ਦੇਖ ਰਿਹਾ ਸੀਗਾ ਕਿ ਤੁਸੀਂ ਸਿੱਖ ਆਇਡੈਂਟੀਟੀ ਦੇ ਨਜ਼ਰੀਏ ਤੋਂ ਵੀ ਜਿਹੜਾ ਤੁਸੀਂ ਜ਼ਿਕਰ ਕੀਤਾ ਹੈ, ਜਿਹੜੀਆਂ ਪਰੇਡਸ ਦੇ ਵਿੱਚ ਤੁਸੀਂ ਹਿੱਸਾ ਲੈਣ ਵਾਲਾ ਜ਼ਿਕਰ, ਉਹ ਵੀ ਆਪਣੇ ਆਪ ਦੇ ਵਿੱਚ ਇੱਕ ਸੇਵਾ ਹੀ ਹੈ, ਕਿਉਂਕਿ ਇਹ ਹੁਣ ਵੀ ਅੱਜ ਦੇ ਦਿਨ ਦੇ ਵਿੱਚ ਵੀ ਜਦੋਂ ਸਿੰਘ ਨਾਂ ਟਰੱਕਿੰਗ ਦੇ ਵਿੱਚ ਖਾਸ ਤੌਰ ਤੇ ਜਦੋਂ ਹਰਜਿੰਦਰ ਸਿੰਘ ਦਾ, ਫਿਰ ਉਸ ਤੋਂ ਬਾਅਦ ਜਸ਼ਨਪ੍ਰੀਤ ਵਾਲਾ ਮਾਮਲਾ ਆ ਗਿਆ, ਤਾਂ ਇਹ ਬੜਾ ਵੱਡਾ ਪੰਗਾ ਪੈ ਗਿਆ ਸੀਗਾ। ਔਰ ਖਾਸ ਤੌਰ ਤੇ ਜਿਹੜੇ ਤਰੀਕਾਂ ਭੁਗਤਣ ਜਾਂਦੇ ਨੇ ਉਹ ਆਈਸ ਮੌਕੇ ਤੇ ਉਹਨਾਂ ਨੂੰ ਫੜ ਲੈਂਦੀ। ਮੈਂ ਅੱਜ ਵੀ ਦੇਖ ਰਿਹਾ ਸੀਗਾ ਕਿ ਕਿਸੇ ਨੇ ਕਿਸੇ ਨੇ ਆਪਣਾ ਕੁਝ ਰਿਨਿਊ ਕਰਾਉਣਾ ਹੈ ਜਾਂ ਕਿਸੇ ਨੇ ਅਦਰਵਾਈਜ਼ ਇਮੀਗ੍ਰੇਸ਼ਨ ਦੀ ਕਿਸੇ ਡੇਟ ਤੇ ਜਾਣਾ ਹੈ, ਔਰ ਸਿੰਘ ਨਾਂ ਲੱਗਿਆ ਜਾਂ ਦਸਤਾਰ ਹੈ, ਇਹ ਦੋਵੇਂ ਮਾਮਲੇ ਅੱਜ ਫਿਰ ਇੱਕ ਵਾਰੀ ਉੱਥੇ ਹੀ ਆਣ ਕੇ ਖੜੇ ਹੋ ਗਏ ਆ ਜਿਵੇਂ ਨਾਈਨ ਇਲੈਵਨ ਤੇ ਸੀਗੇ। ਸੋ ਇਹ ਵੀ ਤੁਹਾਡੀ ਇੱਕ ਸੇਵਾ ਅੱਛੀ ਹੈ। ਮੈਂ ਤੁਹਾਡੀ ਸਿਫਤ ਨਹੀਂ ਕਰ ਰਿਹਾ, ਔਰ ਸਿਫਤ ਟੈਲੀਵਿਜ਼ਨ ਦੇ ਮਾਧਿਅਮ ਦੇ ਵਿੱਚ ਚੰਗੀ ਲੱਗਦੀ ਵੀ ਨਹੀਂ, ਪਰ ਜਦੋਂ ਬੰਦਾ ਸੈਲਫਲੈਸਲੀ ਕਰਦਾ ਹੈ, ਜਦੋਂ ਆਪਾਂ ਸਾਰੇ ਰੋਜੀ ਰੋਟੀ ਤੋਂ ਹੀ ਨਹੀਂ ਬਾਹਰ ਨਿਕਲ ਪਾਉਂਦੇ, ਤਾਂ ਇਹ ਕੰਮ ਵੱਡੇ ਨੇ। ਇਹ ਘਰ ਫੂਕ ਕੇ ਤਮਾਸ਼ਾ ਦੇਖਣ ਵਾਲੀ ਗੱਲ ਆ। ਅੱਜ ਕੱਲ੍ਹ ਕੌਣ ਕੋਈ ਜੇਬ ਚੋਂ ਪੈਸੇ ਕੱਢਦਾ ਜੀ? ਪਹਿਲਾਂ ਹੁੰਦਾ ਸੀ ਕਿ ਇਹ ਪੈਸੇ ਇਕੱਠੇ ਕਰ ਲਓ ਜੀ, ਇੰਜ ਕਰ ਲਓ। ਹੁਣ ਤਾਂ ਮੈਨੂੰ ਲੱਗਦਾ ਹੈ ਕਿ ਲੋਕ ਸੋਚਦੇ ਆ ਕਿ ਵੀ ਧੰਦਾ ਹੀ ਹੈ। ਸੋ ਜਦੋਂ ਤੁਸੀਂ ਘਰੋਂ ਤੁਰਦੇ ਹੋ ਪੈਸੇ ਲਾ ਕੇ, ਪਰ ਘਰੋਂ ਪਰੇਸ਼ਾਨੀ ਵੀ ਹੁੰਦੀ ਹੋਊਗੀ, ਪਰਿਵਾਰ ਦੇ ਜੀ ਨਹੀਂ ਵਿਰੋਧ ਕਰਦੇ ਵੀ ਕੀ ਕਰ ਰਹੇ ਹੋ ਜੀ?
ਆ ਦੇਖੋ ਜੀ, ਘਰੋਂ ਪਰੇਸ਼ਾਨੀ ਤਾਂ ਥੋੜ੍ਹੀ ਬਾੜੀ ਆਉਂਦੀ ਆ। ਵੈਸੇ ਮੇਰੇ ਘਰਦਿਆਂ ਨੇ ਮੇਰਾ ਸਾਥ ਦਿੱਤਾ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਲੋਕਾਂ ਦੇਖੋ, ਇਹ ਜਦੋਂ ਵੀ ਤੁਸੀਂ, ਮੈਨੂੰ ਕਿਸੇ ਇੱਕ ਬੰਦੇ ਨੇ ਕਿਹਾ ਸੀ ਵੀ ਜੇ ਤੂੰ ਕੰਮ ਕਰਨਾ ਚਾਹੁੰਦਾ ਤਾਂ ਆਪਣਾ ਮੂੰਹ ਆਪ ਹੀ ਕਾਲਾ ਕਰ ਲੈ, ਲੋਕਾਂ ਨੇ ਵੀ ਕਰਨਾ।
ਹੂੰ
ਕਿਉਂ ਇਹ 'ਚ ਉਲਾਂਭੇ ਮਿਲਦੇ ਆ, ਇਹ 'ਚ ਤੋਹਮਤਾਂ ਲੱਗਦੀਆਂ, ਹਰ ਚੀਜ਼ ਹੋਣੀ ਆ। ਬਾਕੀ ਜੇ ਤੁਸੀਂ ਸਾਫ਼ ਚੱਲਦੇ ਆ ਤੇ ਰੱਬ ਉੱਪਰ ਦੇਖਦਾ, ਕੋਈ ਤੰਗੀ ਨਹੀਂ। ਜੇ ਆਪ ਗਲਤ ਆ ਤਾਂ ਫਿਰ ਕਿਸੇ ਨੂੰ ਕਹਿਣ ਦੀ ਲੋੜ ਨਹੀਂ, ਵੀ ਤੁਹਾਡਾ ਮਨ ਤੁਹਾਨੂੰ ਦੱਸ ਦਿੰਦਾ ਵੀ ਤੁਸੀਂ ਕਿੱਥੇ ਬੈਠੇ ਆ। ਅੱਜ ਤੱਕ ਜਿੰਨਾ ਵੀ ਦੋ ਹਜ਼ਾਰ ਪੰਜ ਤੋਂ ਹਿਸਾਬ ਹੈਗਾ, ਇਹਦਾ ਅਸੀਂ ਹਰ ਸਾਲ ਆਪਣਾ ਆਡਿਟ ਕਰਾਉਂਦੇ ਹਾਂ।
ਹੂੰ
ਕੋਈ ਬੰਦਾ ਵੀ ਇਹਨੂੰ ਕਦੀ ਵੀ ਦੇਖ ਸਕਦਾ ਹਰ ਚੀਜ਼। ਹਾਂ, ਜੇ ਕੋਈ ਉਹ 'ਚ ਗਲਤੀ ਹੋਈ, ਉਹਦਾ ਦੇਣਦਾਰ ਮੈਂ ਹੋਵਾਂਗਾ, ਬਾਕੀ ਲੋਕ ਨਹੀਂ, ਨਾ ਬੋਰਡ ਮੈਂਬਰ ਨਾ ਕੋਈ ਹੋਰ, ਕਿਉਂਕਿ ਮੇਰੀ ਜ਼ਿੰਮੇਵਾਰੀ ਆ। ਮੈਂ ਉਹਨੂੰ ਜੇ ਕੋਈ ਕੁਛ ਕੋਈ ਗਲਤੀ ਹੋ ਗਈ, ਕਮੀ ਪੇਸ਼ੀ ਹੋ ਗਈ, ਤਾਂ ਮੇਰਾ ਫਰਜ਼ ਬਣਦਾ ਪੂਰਾ ਕਰਨ ਦਾ। ਉਹਦਾ ਸਾਰਾ ਜ਼ਿੰਮੇਵਾਰੀ ਮੇਰੀ ਆ, ਨਾ ਕਿ ਮੇਰੇ ਮੈਂਬਰਾਂ ਦੀ, ਕਿ ਉਹ ਮੇਰੇ ਨਾਲ ਨਹੀਂ ਜਾਂਦੇ। ਜਿਹੜੀ ਉੱਥੇ ਟੀਮ ਆ, ਉਹ ਉੱਥੇ ਵਧੀਆ ਕੰਮ ਕਰ ਰਹੀ ਆ, ਇੱਥੇ ਵਾਲੀ ਇੱਥੇ ਵਧੀਆ ਕਰ ਰਹੀ ਆ। ਬਾਕੀ ਪ੍ਰੋਬਲਮ ਇੱਥੇ ਖੜੀ ਆ ਜੀ ਵੀ ਜਿਸ ਤੇ ਬੈਠੇ ਆ ਨਾ, ਸਾਡੇ ਸਾਰੇ ਮਾਪੇ ਇਹ ਚਾਹੁੰਦੇ ਵੀ ਸਾਡਾ ਪੁੱਤ ਚੰਗਾ ਬਿਜ਼ਨਸਮੈਨ ਬਣੇ, ਚੰਗਾ ਬਣੇ, ਚੰਗਾ ਇੰਜੀਨੀਅਰ ਬਣੇ, ਚੰਗੇ ਸਟੋਰਾਂ ਵਾਲਾ ਬਣੇ, ਪਰ ਕੋਈ ਮਾਂ ਪਿਓ ਇਹ ਚਾਹੁੰਦਾ ਵੀ ਸਾਡਾ ਪੋਲੀਟੀਸ਼ਨ ਜਾ ਕੇ ਸਾਡੀ ਜਿਹੜਾ। ਤੋਂ ਉੱਨੀ ਸੌ ਛਪੰਜਾ ਤੋਂ ਬਾਅਦ, ਦਲੀਪ ਸੌਂਦ ਤੋਂ ਬਾਅਦ, ਜਿਹੜਾ ਕਿ ਪਹਿਲਾ ਏਸ਼ੀਅਨ ਬਰਾਊਨ ਜਿਹੜਾ ਸੀ, ਏਸ਼ੀਅਨ ਨਹੀਂ, ਪਹਿਲਾ ਬਰਾਊਨ ਵਿਦਆਊਟ ਵਾਈਟ ਕਾਂਗਰਸਮੈਨ ਜਿਹੜਾ ਵਾਈਟ ਹਾਊਸ 'ਚ ਗਿਆ, ਉਸ ਤੋਂ ਬਾਅਦ ਖੜੋਤ ਆ ਗਈ, ਸਾਡੇ ਲੋਕ ਨੂੰ ਤੁਰੇ ਨਹੀਂ। ਉਹਦਾ ਖਮਿਆਜਾ ਜਿਹੜਾ ਸਾਨੂੰ ਹੁਣ ਭੁਗਤਣਾ ਪੈ ਰਿਹਾ। ਅੱਜ ਵੀ ਜੇ ਸਾਡੇ ਬੱਚੇ ਚੰਗੇ ਨਿਕਲਣ, ਇਹਨਾਂ ਨੂੰ ਪੋਲੀਟੀਕਲ ਜ਼ਰੂਰ ਜਾਣਾ ਚਾਹੀਦਾ, ਨਹੀਂ ਤਾਂ ਘੱਟੋ ਘੱਟ ਵਾਸ਼ਿੰਗਟਨ ਦਾ ਰਾਹ ਜ਼ਰੂਰ ਦੇਖਣਾ ਚਾਹੀਦਾ, ਜਿੱਥੇ ਜਾ ਕੇ ਸਾਡੀ ਆਵਾਜ਼ ਜਿਹੜੀ ਉਹ ਪੂਰੀ ਕਰ ਸਕਣ। ਉਹ ਬਿਨਾਂ ਧੜੇ ਤੋਂ, ਬਿਨਾਂ ਕਿਸੇ ਭੇਦਭਾਵ ਤੋਂ, ਸਮੁੱਚੀ ਕੌਮ ਲਈ, ਸਮੁੱਚੇ ਸਾਡੇ ਪੰਜਾਬ ਲਈ ਉਹ ਉੱਥੇ ਜਾ ਕੇ ਗੱਲ ਕਰ ਸਕਦਾ ਹੋਵੇ, ਪਰ ਉਹਦਾ ਚਿਹਰਾ ਮੁਹਰਾ ਵੀ ਉੱਦਾਂ ਚਾਹੀਦਾ ਤਾਂ ਜੋ ਉਹਨੂੰ ਦੱਸਣਾ ਨਾ ਪਵੇ ਮੈਂ ਕੌਣ ਆ।
ਹੂੰ
ਉਹਦੀ ਦਿੱਖ ਜਿਹੜੀ ਆ ਉਹ ਉੱਥੇ ਕੰਮ ਕਰੇ। ਗਏ ਸੀ ਵਾਸ਼ਿੰਗਟਨ ਵੀ ਜਦੋਂ ਪੁਲਵਾਮਾ, ਤੇ ਉੱਥੇ ਦੇ ਵਾਈਸ ਪ੍ਰੈਜ਼ੀਡੈਂਟ ਮਾਈਕ ਹੈਂਸ ਪੈਂਸ ਸੀ ਉਹਨਾਂ ਦਾ ਨਾਂ, ਉਹਨਾਂ ਨੂੰ ਕਿਹਾ ਸੀ ਭਾਈ ਵੀ ਹੁਣ ਪੁਲਵਾਮਾ ਹੋ ਗਿਆ, ਤੁਹਾਡੇ ਕਰਕੇ ਇਹ ਰਸਤਾ ਖੁੱਲਿਆ, ਵੀ ਇਹ ਬੰਦ ਨਾ ਹੋ ਜਾਵੇ ਹੁਣ।
ਹੂੰ
ਉਹ ਉਹ ਪਹਿਲਾਂ ਸਾਨੂੰ ਟਾਲਦੇ ਰਹੇ, ਪਰ ਜਦੋਂ ਉਹਨੇ ਦੇਖਿਆ ਵੀ ਰਸਤਾ ਦੇ ਵਿੱਚ ਬਹੁਤ ਵੱਡਾ ਯੋਗਦਾਨ ਜੌਨ ਡਬਲਯੂ ਮੈਕਡੋਨਲਡ ਦਾ ਹੈਗਾ, ਫਿਰ ਉਹ ਕਹਿੰਦੇ ਨਹੀਂ ਆ, ਅਸੀਂ ਤੁਹਾਡੀ ਪੂਰੀ ਮਦਦ ਕਰਾਂਗੇ। ਹਾਂ, ਉਹਨੇ ਕਿੰਨੀ ਕੀਤੀ ਹੈ ਉਹਨਾਂ ਦਾ ਅਫੀਸ਼ੀਅਲ ਮਦਦ ਹੋਊਗਾ।
ਹੂੰ ਨਹੀਂ, ਉਹ ਜਦੋਂ ਜੇਡੀ ਵੈਂਸ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਜੇਡੀ ਵੈਂਸ ਵਾਈਸ, ਹਾਂ ਯੈਸ, ਵਾਈਸ ਪ੍ਰੈਜ਼ੀਡੈਂਟ।
ਹਾਂ ਜੀ, ਮੈਂ ਨਹੀਂ,
ਹਾਂਜੀ,
ਮਾਈਕ ਪੈਂਸ ਸੀ ਉਦੋਂ।
ਮਾਈਕ ਪੈਂਸ ਉਸ ਵੇਲੇ, ਠੀਕ ਹੈ। ਮੈਂ ਮੈਂ ਜਦੋਂ ਮੈਂ ਜਦੋਂ ਪਿਛਲੇ ਦਿਨਾਂ 'ਚ ਗੱਲ ਕਰ ਰਿਹਾ ਸੀਗਾ ਬਲਦੇਵ ਕੰਗ, ਜਿਹੜੇ ਕਿ ਇੰਡੀਆ ਦੇ ਵਿੱਚ ਪ੍ਰਬਲ ਜਿਹੜੀ ਸਟੀਲ ਦੇ ਨਾਂ ਤੇ ਚਲਾਉਂਦੇ ਨੇ ਪਲਾਂਟ, ਰਬਲ ਸਟੀਲ ਦੇ ਨਾਂ ਤੇ, ਅਰਮੀਨੀਆ 'ਚ ਵੀ ਉਹਨਾਂ ਦਾ ਕੰਮ ਹੈ। ਇੱਥੇ ਵੀ ਤੁਹਾਡੇ ਕੋਲ ਕੈਲੀਫੋਰਨੀਆ ਦੇ ਵਿੱਚ ਵੀ ਉਹਨਾਂ ਕੋਲ ਇੱਕ ਚੰਗੀ ਫਲੀਟ ਹੈਗੀ ਆ, ਟਰਾਂਸਪੋਰਟੇਸ਼ਨ ਦੇ ਵਿੱਚ ਹੈਗੇ। ਉਹ ਜਦੋਂ ਤੁਹਾਡੇ ਬਾਰੇ ਜ਼ਿਕਰ ਕਰ ਰਹੇ ਸੀ, ਮੈਨੂੰ ਕਹਿੰਦੇ ਕਹਿੰਦੇ ਯਾਰ ਬਹੁਤ ਘੱਟ ਲੋਕ ਦੇਖੇ ਜਿਹੜੇ ਸੇਵਾ ਦੇ ਖੇਤਰ ਦੇ ਵਿੱਚ ਵੀ ਇੰਨੇ ਡਾਊਨ ਟੂ ਅਰਥ ਨੇ। ਆਮ ਤੌਰ ਤੇ ਅਸੀਂ ਸ਼ੋਹਰਤ ਲਈ ਕਰਦੇ ਹਾਂ, ਅਸੀਂ ਹਮੇਸ਼ਾ ਗਾਂਹ ਹੋ ਕੇ ਅੱਗੇ ਹੋ ਕੇ ਆਪਣਾ ਨਾਂ ਥਾਂ ਬਣਾਉਣਾ ਚਾਹੁੰਦੇ ਹਾਂ, ਪਰ ਸੈਲਫਲੈਸਲੀ ਬਹੁਤ ਘੱਟ ਲੋਕ ਕਰਦੇ ਆ। ਸੋ ਮੈਂ ਤੁਹਾਨੂੰ ਐਪਰੀਸ਼ੀਏਟ ਕਰਦਾ ਹਾਂ, ਅਸੀਂ ਫਿਰ ਦੁਬਾਰਾ ਜੁੜਾਂਗੇ। ਮੈਨੂੰ ਥੋੜ੍ਹਾ ਜਿਹਾ ਅੱਜ ਤੁਹਾਡੇ ਵਾਲੀ ਸਾਈਡ ਤੋਂ ਇੱਕ ਆਵਾਜ਼ ਦੀ ਦਿੱਕਤ ਵਿੱਚ ਵਿੱਚ ਆ ਰਹੀ ਹੈ, ਮੈਨੂੰ ਲੱਗਦਾ ਕਿਤੇ ਸਾਡਾ ਇਹ ਐਪੀਸੋਡ ਥੋੜ੍ਹਾ ਅਧੂਰਾ ਨਾ ਰਹਿ ਜੇ ਕਿ ਜੇ ਸਾਡੀ ਇਹ ਆਵਾਜ਼ ਠੀਕ ਨਾ ਗਈ। ਮੈਂ ਇੱਕ ਜਾਂਦੇ ਜਾਂਦੇ ਤੁਹਾਡੇ ਤੋਂ ਜ਼ਰੂਰ ਸਮਝਣਾ, ਜਿਹੜਾ ਤੁਸੀਂ ਆਪਣੇ ਪਿੰਡ ਦੇ ਵਿੱਚ ਵੀ ਕੰਮ ਕਰ ਰਹੇ ਹੋ, ਤੁਹਾਡੀਆਂ ਫਿਊਚਰ ਪਲੈਨਿੰਗਸ ਜਿਹੜੀਆਂ ਉਹ ਵੀ ਅਸੀਂ ਤੁਹਾਡੇ ਤੋਂ ਜਾਣਾਂਗੇ। ਲੇਕਿਨ ਇਸ ਵੇਲੇ ਹੁਣ ਥੋੜ੍ਹਾ ਜਿਹਾ ਮੋੜਾ ਪਿਆ ਜੀ ਉੱਥੇ ਅਮਰੀਕਾ ਦੇ ਵਿੱਚ, ਕੁਝ ਥੋੜ੍ਹਾ ਜਿਹਾ ਰਾਹਤ ਮਿਲ ਰਹੀ ਹੈ। ਜਦੋਂ ਅਸੀਂ ਇਹਨਾਂ ਦਿਨਾਂ ਦੇ ਵਿੱਚ ਦੇਖਿਆ ਕਿ ਕੋਰਟਾਂ ਸਖਤ ਹੋ ਰਹੀਆਂ, ਨਿਊਯਾਰਕ ਦੇ ਵਿੱਚ ਜਿਹੜੇ ਦੂਜੇ ਧੜੇ ਦੇ ਲੋਕ ਨੇ, ਜਿਵੇਂ ਮਮਦਾਨੀ ਜਿੱਤਿਆ, ਅਦਰਵਾਈਜ਼ ਹੋਰ ਸਟੇਟਾਂ ਦੇ ਵਿੱਚ ਵੀ ਜਿਹੜੇ ਡੋਨਲਡ ਟਰੰਪ ਦੀਆਂ ਨੀਤੀਆਂ ਦੇ ਸਮਾਨਾਂਤਰ ਚੱਲਣ ਵਾਲੇ, ਉਹਨਾਂ ਨੇ ਵੀ ਜਿੱਤ ਦਰਜ ਕੀਤੀ ਹੈ। ਲੋਕ ਫੀਲ ਕਰਨ ਲੱਗ ਗਏ ਆ ਕਿ ਵਰਲਡ ਵਾਈਡ ਜਿਹੜੀ ਨੀਤੀ ਅਪਣਾਈ ਗਈ ਆ ਟੈਰਿਫਸ ਨੂੰ ਲੈ ਕੇ, ਅਮਰੀਕਾ ਦੇ ਵਿੱਚ ਡੋਮੈਸਟਿਕ ਤੌਰ ਤੇ ਮਹਿੰਗਾਈ ਬੜੀ ਹੋ ਗਈ, ਔਰ ਇਸ ਤੋਂ ਇਲਾਵਾ ਵੀ ਇਮੀਗ੍ਰੈਂਟਸ ਦੇ ਨਾਲ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਲੋਕਾਂ ਨੂੰ ਲੇਬਰ ਵੀ ਨਹੀਂ ਮਿਲ ਰਹੀ, ਕੰਮਕਾਜ ਰੁਕ ਰਹੇ ਨੇ, ਤਾਂ ਸਿਚੁਏਸ਼ਨ ਥੋੜੀ ਬਿਹਤਰ ਹੋ ਰਹੀ ਹੈ ਅੱਗੇ ਨਾਲੋਂ।
ਨਹੀਂ ਜੀ, ਇਹ ਬਹੁਤ ਵਧੀਆ ਸਵੇਰਾ ਆਊਗਾ।
ਹੂੰ
ਕਾਰਨ ਇਹ ਵੀ ਜਿਹੜੀਆਂ ਕਮੀਆਂ ਸੀ ਉਹਨਾਂ ਨੇ ਦੂਰ ਕਰ ਲੈਣਾ। ਸਮਾਂ ਤਾਂ ਲੱਗਦਾ ਹੀ ਆ, ਕਿਉਂ ਜਦੋਂ ਸੌਖੇ ਤੋਂ ਥੋੜਾ ਜਿਹਾ ਔਖਾ ਹੋਏ, ਗੱਦੇ ਤੋਂ ਬਾਣ ਵਾਲੇ ਮੰਜੇ ਸੌਣਾ ਪਵੇ, ਤੰਗੀ ਤਾਂ ਆਉਂਦੀ ਆ, ਪਰ ਤਾਂ ਵੀ ਇਹ ਸਵੇਰਾ ਆਊਗਾ, ਲੋਕ ਟਰੱਕਿੰਗ ਵੀ ਵਧੀਆ ਤਰੀਕੇ ਨਾਲ ਕਰਨਗੇ ਤੇ ਲੋਕ ਸਟੋਰ ਵੀ ਵਧੀਆ ਤਰੀਕੇ ਨਾਲ ਚਲਾਉਣਗੇ।
ਆਉਂਦੀ ਹੈ।
ਕਿਉਂ ਸਾਡਾ ਤੇ ਮਕਸਦ ਹੈਗਾ ਵੀ ਤੁਸੀਂ ਹਰ ਪੇਪਰ ਪੂਰਾ ਰੱਖੋ ਤਾਂ ਜੋ ਤੁਹਾਨੂੰ ਅਗਲਾ ਆ ਕੇ ਚੈਲੰਜ ਨਾ ਕਰ ਸਕੇ। ਉਹਦੇ ਵਿੱਚ ਤੰਗੀਆਂ ਫੰਗੀਆਂ ਤਾਂ ਆਉਂਦੀਆਂ, ਪਰ ਫਿਰ ਵੀ ਇਹ ਇਹ ਅਮਰੀਕਾ ਦਾ ਸਮਾਂ ਜਿਹੜਾ ਆ ਚੰਗਾ ਰਹੂਗਾ, ਭਵਿੱਖ ਵੀ ਵਧੀਆ ਰਹੂਗਾ।
ਹੂੰ
ਇਹ ਦੁਨੀਆ ਦੀ ਵੱਡੀ ਇਕਨੋਮੀ ਆ, ਜਿਸ ਸਟੇਟ 'ਚ ਅਸੀਂ ਰਹਿੰਦੇ ਆ ਇਹ ਵੀ ਦੁਨੀਆ ਦੀ ਸੱਤਵੀਂ ਇਕਨੋਮੀ ਆ, ਤੇ ਜੇ ਮਾੜਾ ਹੋ ਗਿਆ ਫਿਰ ਬਾਕੀਆਂ ਦਾ ਕੀ ਹਾਲਾਤ ਹੋਵੇਗਾ?
ਯੈਸ, ਕਾਨੂੰਨ ਦਾ ਰਾਜ ਹੈ। ਆਮ ਤੌਰ ਤੇ ਜੇ ਕਹਿੰਦੇ ਕਿ ਇੱਥੇ ਤੁਸੀਂ ਕਾਨੂੰਨ ਨਹੀਂ ਤੋੜਦੇ ਤਾਂ ਤੁਹਾਨੂੰ ਕੋਈ ਥ੍ਰੈਟ ਨਹੀਂ ਹੈ, ਲੇਕਿਨ ਜੇ ਤੁਸੀਂ ਪੰਗਾ ਲੈਂਦੇ ਹੋ ਤਾਂ ਫਿਰ ਤੁਹਾਡੇ ਲਈ ਜਗ੍ਹਾ ਵੀ ਕੋਈ ਨਹੀਂ ਹੈ। ਇਹ ਵੀ ਇੱਕ ਪਹਿਲੂ ਹੈਗਾ। ਤੇ ਤੁਸੀਂ ਲੋਕਾਂ ਨੇ ਆਪਣਾ ਰਾਜ ਸਥਾਪਿਤ ਕੀਤਾ, ਭਾਵੇਂ ਉਹ ਇਕਨੋਮਿਕ ਪੱਧਰ ਤੇ ਆ ਜਾਂ ਅਦਰਵਾਈਜ਼, ਇੱਥੋਂ ਤੁਰ ਕੇ, ਪੰਜਾਬ ਤੋਂ ਤੁਰ ਕੇ ਏਡੀਆਂ ਮੱਲਾਂ ਮਾਰਨੀਆਂ ਸੌਖੀਆਂ ਨਹੀਂ ਹੁੰਦੀਆਂ, ਤਾਂ ਹੀ ਇੰਨੇ ਪੈਸੇ ਵਾਪਸ ਆ ਕੇ ਲਾਏ ਜਾ ਸਕਦੇ ਆ।
ਨਹੀਂ ਜੀ, ਜਿੰਦਾ ਜਿਹੜਾ ਵੀ ਭੈਣ ਭਰਾ ਇੱਥੇ ਆਇਆ ਉਹਨੇ ਬੜੀ ਹੱਡ ਹੱਡ ਭੰਨਵੀਂ ਮਿਹਨਤ ਕੀਤੀ ਆ, ਉਹਨੇ ਦੋ ਦੋ ਜੋਬਾਂ ਕੀਤੀਆਂ। ਬਿਜ਼ਨਸ ਤਾਂ ਲੋਕ ਅਸੀਂ ਹੁਣੇ ਹੀ ਪਏ ਆ, ਪਹਿਲੇ ਲੋਕਾਂ ਤੇ ਜੋਬਾਂ ਹੀ ਕੀਤੀਆਂ ਸਾਰਿਆਂ ਨਾਲ ਕੇ, ਬੜੇ ਸਕਸੈਸਫੁਲ ਰਹੇ ਆ।
ਹੂੰ
ਉਹ ਨਹੀਂ ਆਪਣੇ ਆਪਣੇ ਇਲਾਕੇ ਦਾ ਬਹੁਤ ਵਧੀਆ ਸਵਾਰਿਆ। ਸਾਡੇ ਦਦਾਰ ਸਿੰਘ ਬੈਂਸ ਹੋਣੀ ਸੀ, ਬੜੀ ਵੱਡੀ ਹਸਤੀ ਸੀ।
ਉਹਨਾਂ ਦਾ ਘਾਟਾ ਜਿਹੜਾ ਇਹ ਸਾਡੀ ਕੌਮ ਲਈ ਬੜਾ ਔਖਾ ਆ, ਕਿਉਂਕਿ ਪੋਲੀਟੀਕਲ ਤੌਰ ਤੇ ਉਹ ਬੜੇ ਸਾਊਂਡ ਸੋਲਿਡ ਸੀਗੇ, ਸਾਊਂਡ ਸੀਗੇ, ਉਹਨਾਂ ਦੀ ਮੰਨੀ ਜਾਂਦੀ ਸੀ। ਪਰ ਕਈ ਵਾਰੀ ਬੰਦੇ ਦੇ ਜਾਣ ਤੋਂ ਬਾਅਦ ਉਹਦੇ ਗੁਣਾਂ ਦਾ ਪਤਾ ਲੱਗਦਾ, ਪਹਿਲਾਂ ਤਾਂ ਵਿਰੋਧਤਾ ਹੀ ਹੁੰਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ। ਚਲੋ ਤੁਸੀਂ ਤਗੜੇ ਹੋ ਕੇ ਲੱਗੇ ਰਹੋ, ਮੈਨੂੰ ਲੱਗਦਾ ਹੈ ਕਿ ਕੁਦਰਤ ਕਰੇ ਨਤੀਜੇ ਬਿਹਤਰ ਆਉਂਦੇ ਰਹਿਣ। ਬਹੁਤ ਮਿਹਰਬਾਨੀ, ਬਹੁਤ ਧੰਨਵਾਦ।
ਖਾਲਸਾ, ਫਤਿਹ ਜੀ।
ਫਤਿਹ ਜੀ, ਫਤਿਹ।